ਇੱਕ ਗੱਲ ਛਾਪ ਦਿਓ ਅੱਜ, ਸਰਕਾਰਾਂ ਮੂੰਗੀ ਦੀ MSP ਦੇਣ ਤੋਂ ਮੁੱਕਰ ਜਾਂਦੀਆਂ। 2 ਸਾਲ ਦੀ ਮੇਰੀ ਗਰੰਟੀ, 2 ਸਾਲ ਦੀ। ਜਿਹੜਾ ਸਾਲ ਬਰਸਾਤੀ ਮੱਕੀ ਬੀਜੋਗੇ, ਅਗਲੇ ਸਾਲ ਬਰਸਾਤੀ ਮੱਕੀ ਬੀਜੋਗੇ, ਰਾਣਾ ਗਰੰਟੀ ਕਰਦਾ ਕਿ ਤੁਹਾਨੂੰ MSP ਮੈਂ ਦਊਂਗਾ। ਕਹੋ ਸਰਕਾਰ ਨੂੰ ਯਾਰੋ, ਹੌਸਲੇ ਨਾਲ ਚੱਲਦਾ ਕੰਮ, ਹੌਸਲੇ ਨਾਲ ਚੱਲਦਾ। ਔਰ ਜਦ ਤੱਕ ਤੁਹਾਨੂੰ MSP ਦੀ ਗਰੰਟੀ ਨਾ ਹੋਈ, ਤੁਸੀਂ ਮੱਕੀ ਨਹੀਂ ਬੀਜਣੀ, ਇਹ ਮੈਨੂੰ ਵੀ ਪਤਾ। ਸੋ ਗੱਲ ਆ, ਸਰਕਾਰ ਅੱਗੇ ਆਵੇ, ਸਾਨੂੰ ਮੰਨੇ, ਜੇ ਰਾਣਾ ਕਹਿ ਰਿਹਾ ਤਾਂ ਮੰਨੇ ਕਿ ਕਰ ਦਸਤਖਤ ਇੱਥੇ, ਤੇ ਸਰਕਾਰ ਵੀ ਕਰੇ ਦਸਤਖਤ ਕਿ 10,000 ਰੁਪਏ ਕਿੱਲਾ ਸਰਕਾਰ ਦੇਗੀ, ਜਿਹੜਾ ਤੁਸੀਂ ਬਿਜਲੀ ਦੀ ਖਪਤ ਕਰਨੀ ਹੈ। ਸੋ ਗੱਲਾਂ ਬਹੁਤ ਨੇ, ਫੇਰ ਕਰਾਂਗੇ। ਅੱਜ ਮਾਲਵੇ ਦੀ ਧਰਤੀ ਤੇ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਔਰ ਦਿਲ ਖੁਸ਼ ਹੋ ਗਿਆ ਤੁਹਾਡਾ ਵਿਸ਼ਾਲ ਹਿਰਦੇ ਵੇਖ ਕੇ।
ਦੇਖੋ ਜੀ, ਮੂੰਗੀ ਇੱਕ ਬਹੁਤ ਅੱਛੀ ਫਸਲ ਹੈ, ਲੇਕਿਨ ਜੇ ਕਹੂੰ ਮੈਂ ਕਿਸੇ ਸਰਕਾਰ ਨੂੰ ਨਹੀਂ ਬਚਾਉਣਾ ਚਾਹੁੰਦਾ, ਉਹ ਇਹਨਾਂ ਦੇ ਬਿਆਨ ਗਲਤ ਸੀਗੇ। ਸਰਕਾਰ ਕੋ ਤਾਂ ਬਹੁਤ ਹਾਲ ਮਾੜਾ ਹੈ। ਇਹ ਕਹਿ ਦਿੰਦੇ ਸਾਡੇ ਖਜ਼ਾਨੇ ਭਰੇ ਹੋਏ ਆ, ਲੇਕਿਨ ਹੈ ਨਹੀਂ ਅਸਲੀਅਤ। ਤੇ ਇਹ ਜਿਹੜੀ MSP ਆ ਮੂੰਗੀ ਤੇ ਜਾਂ ਦਾਲਾਂ ਤੇ ਜਾਂ ਤੇਲਾਂ ਤੇ, ਇਹ ਭਾਰਤ ਸਰਕਾਰ ਦੇ ਲਈ ਕੰਮ ਕਰਨਾ ਸੀ। ਜਿਵੇਂ ਪਹਿਲਾਂ ਇੱਕ ਵੇਲਾ ਸੀ ਨਾ ਕਿ ਅਸੀਂ ਹਰੀ ਕ੍ਰਾਂਤੀ ਆਈ, ਅਸੀਂ ਪਾਣੀ ਵੀ, ਖੂਨ ਪਸੀਨੇ ਵੀ ਹੋਏ, ਡੋਲ੍ਹਿਆ ਇਸ ਧਰਤੀ ਤੇ, ਪਾਣੀ ਵੀ ਖਤਮ ਕਰ ਲਿਆ। ਅੱਜ ਝੋਨਾ ਕਣਕ ਇਹਨਾਂ ਕੋ ਹਰ ਸਟੇਟ 'ਚ ਹੋ ਰਿਹਾ, ਦਾਲਾਂ ਦੀ ਕਮੀ ਆ, ਤੇਲਾਂ ਦੀ ਕਮੀ ਆ, ਇੰਪੋਰਟ ਕਰੀਦਾ। ਅਸੀਂ ਫੋਰਨ ਐਕਸਚੇਂਜ ਬਚਾਵਾਂਗੇ, ਉਹ ਜ਼ਿੰਮੇਵਾਰੀ ਭਾਰਤ ਸਰਕਾਰ ਨੂੰ ਚੱਕਣੀ ਪਊਗੀ। ਸਟੇਟ, ਮੈਂ ਕੋਈ ਭਗਵੰਤ ਮਾਨ ਨੂੰ ਬਚਾਉਣ ਲਈ ਨਹੀਂ ਆਇਆ। ਉਸ ਆਮ ਆਦਮੀ ਪਾਰਟੀ ਨੂੰ ਬਿਆਨ ਦੇਣੇ ਨਹੀਂ ਚਾਹੀਦੇ ਸੀ। ਬਿਆਨ ਓਨੇ ਕੁ ਦਿਓ ਯਾਰ ਜਿੰਨੇ ਕਰ ਸਕੋ। ਹੁਣ ਮੈਂ ਮੂੰਗੀ ਤੇ ਵੀ ਕਿਹਾ ਮੈਂ ਦੇਊਂਗਾ, ਮੈਂ ਕਿੱਥੋਂ ਦੇ ਦੂੰਗਾ ਬਈ, ਮੇਰਾ ਬਿਜ਼ਨਸ ਨਹੀਂ, ਮੈਨੂੰ ਪਤਾ ਨਹੀਂ, ਪਰ ਮੈਂ ਤੁਹਾਨੂੰ ਗਰੰਟੀ ਨਾਲ
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ SKY TV ਦੇ ਨਾਲ।